ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋੜਾ ਹੀ ਦਿਖਾਉਣਾ ਵਾ। ਤੇ ਬਾਕੀ ਇੱਕ ਸੂਈ ਆ ਤੇ ਇੱਕ ਗੱਭਣ ਆ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਠੀਕ ਠਾਕ ਜੇ?
ਹਾਂਜੀ, ਬੜੀ ਕਿਰਪਾ ਵਾਹਿਗੁਰੂ ਦੀ, ਉਦੋਂ ਹੀ ਵੇਖ ਗਿਆ ਦਸਾਂ ਪੰਦਰਾਂ ਮਿੰਟਾਂ ਬਾਅਦ ਹੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ ਆ।
ਹਾਂਜੀ ਹਰਪ੍ਰੀਤ ਜੀ, ਤੁਹਾਨੂੰ ਆਖਿਆ ਹੀਰੇ ਲਿਆਉਣੇ ਹੀਰੇ।
ਤੇ ਅੱਜ ਫਿਰ ਜੋੜਾ ਹੀ ਆ ਹਨਾ? ਹਾਂਜੀ
ਅਰੇ ਫਾਰਮ ਚੋਂ ਲਿਆਂਦੀਆਂ, ਇੱਕੋ ਫਾਰਮ ਚੋਂ ਦੋਵੇਂ ਵੱਛੀਆਂ ਲਿਆਂਦੀਆਂ ਡੈਨਮਾਰਕ ਦੀਆਂ, ਇੱਕ ਦੋਂਦੀ ਆ, ਇੱਕ ਚੌਗੀ ਆ।
ਠੀਕ ਆ। ਅੱਛਾ, ਇੱਕ ਦੋ ਦੰਦ, ਇੱਕ ਚਾਰ ਦੰਦ ਆ।
ਹਾਂਜੀ ਹਾਂਜੀ, ਦੋਵੇਂ ਪਹਿਲਣਾ ਵੱਛੀਆਂ।
ਠੀਕ ਆ, ਦੋਵੇਂ ਪਹਿਲਾ ਪਹਿਲਾ ਸੂਆ। ਤੇ ਇੱਕ ਆਪ ਵੀ ਵੱਛੀ ਤੇ ਮਗਰ ਵੀ ਵੱਛੀ।
ਆਹ ਇੱਕ ਜਿਹੜੀ ਸੂਈ ਆ ਮਗਰ ਬਰੂਡ ਸੀਮਨ ਦਾ ਲੱਗਾ ਹੈ ਸੀਮਨ ਡੈਨਮਾਰਕ ਨੂੰ, ਤਾਂ ਬੜਾ ਚੰਗਾ ਬੱਚਾ ਦਿੱਤਾ ਮਗਰ ਵੱਛੀ।
ਅੱਛਾ, ਠੀਕ ਆ। ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾ ਆਪਣਾ ਸਰਬਜੀਤ ਸਿੰਘ ਆ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ ਹੈਗਾ ਸੱਤ ਅੱਠ ਕਿਲੋਮੀਟਰ।
ਠੀਕ ਆ।
ਮੇਰੇ ਲਾਗੇ ਆ ਸ਼ਹਿਰ ਰਮਦਾਸ ਬਾਬਾ ਬੁੱਢਾ ਸਾਹਿਬ, ਉਹ ਪੈਂਦਾ ਅੰਮ੍ਰਿਤਸਰ ਚ ਆ, ਪਰ ਹੈਗਾ ਮੇਰੇ ਲਾਗੇ ਚਾਰ ਕਿਲੋਮੀਟਰ ਆ ਮੈਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ,
ਠੀਕ ਹੈ, ਤੇ ਫੋਨ ਨੰਬਰ?
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਾ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਇਹ ਤੋਂ ਹੀ ਕਰ ਲਈਏ। ਆਹ ਵੱਛੀ ਮਗਰ ਆ।
ਹਰਪ੍ਰੀਤ ਜੀ ਇੱਥੋਂ ਕਰੋ, ਆਹ ਕਰੋ, ਆਉਣ ਵਾਲੇ ਸਮੇਂ ਦੀ ਗੱਲ ਵੇਖੋ।
ਠੀਕ ਆ।
ਬਰੂਡ ਦਾ ਬੱਚਾ ਲੱਗਾ ਸੀ ਤੇ ਡੈਨਮਾਰਕ ਦੀ ਵੱਛੀ ਆ, ਪਿਓਰ ਦੋ ਦੰਦ।
ਅੱਛਾ, ਪਿਓਰ ਦੁੱਧ ਦੀ।
ਆ ਜਾਓ ਵਿਖਾਵਾਂ ਤੁਹਾਨੂੰ ਮੈਂ।
ਠੀਕ, ਕੋਈ ਨਹੀਂ, ਖੋਲ ਲੈ ਕਰੀ।
ਨਹੀਂ ਆ ਜਾਓ ਤੁਸੀਂ, ਪਹਿਲਾਂ ਇਹਨੂੰ ਵਿਖਾ ਦਈਏ ਦੰਦ। ਆਹ ਵੇਖੋ ਦੋਂਦੀ
ਆਹ ਦੇਖ ਸਕਦੇ, ਪਿਓਰ ਦੋ ਦੰਦ ਆ। ਤੇ ਅਜੇ ਅਜੇ ਦੋ ਦੰਦ ਪੂਰੀ ਹੋਈ ਵੀ ਨਹੀਂ ਆ, ਹੋਣ ਦੀ ਆ,
ਦੋਂਦਾ ਬੱਚਾ ਹੋਈ ਵੀ ਨੀ, ਖੀਰੀ ਖੀਰੀ ਦੋਂਦੀ ਆ। ਕਿੰਨੀ ਕੁ ਸਾਂਭੀ ਹੋਊਗੀ ਕਿਸੇ ਨੇ।
ਖੀਰੀ ਦੋਂਦੀ ਚ ਆ। ਤੇ ਆ ਥਣ ਦੇਖ ਸਕਦੇ ਜੇ, ਬੜਾ ਕਮਾਲ ਦਾ ਵਾ।
ਥਣ ਵੇਖੋ ਲੱਗਾ।
ਤਾਜੀ ਸੂਈ ਆ ਜੇ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ।
ਰਾਤ ਦੀ ਸੂਈ, ਰਾਤ ਦੀ।
ਕੱਲ ਦੀ ਸੂਈ ਰਾਤ ਦੀ। ਆਹ ਦੇਖ ਸਕਦੇ ਜੀ, ਪੂਰੀ ਸਫਾਈ ਚ ਆ ਜਿੰਨੀ ਵੀ ਆ। ਬਾਕੀ ਚਲੋ ਉਮਰ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ, ਅਜੇ ਅਗਲੇ ਸੂਏ ਨੂੰ ਹੋਰ ਇਹਨਾਂ ਨੇ ਕੱਦ ਕਰਨੇ ਆ,
ਹਾਂ ਵੀਰ ਜੀ, ਅੱਗੇ ਠੁੱਚੀ ਹੋਏ ਨਾ ਵੱਛੀ ਨੇ।
ਅਜੇ ਉੱਚੀਆਂ ਹੋਣਾ ਵਾ ਜੇ ਇਹਨਾਂ ਨੇ।
ਆ ਇਹਦੇ ਬੱਚਾ ਆਦ ਕਹਿੰਦੇ ਬੱਚੇ ਨੂੰ ਹੀ ਸੀਮਨ ਲਵਾਤਾ ਤਾਂ ਵੇਖੋ ਬੱਚਾ, ਫਿਰ ਉਹ ਗੱਲ ਹੁੰਦੀ ਆ, ਮੁੱਲ ਹੁੰਦਾ ਬਰੀਡ ਦਾ।
ਹਾਂਜੀ ਹਾਂਜੀ,
ਬੂਥੀ ਵਿਖਾਓ ਇਹਦੀ ਜਰਾ, ਪਿਓਰ ਦੇ ਵਿੱਚ ਵੇਖੋ ਬੂਥੀ ਐ ਨੂੰ ਵਿਖਾਓ ਜਰਾ।
ਆਹ ਦੇਖ ਸਕਦੇ ਜੇ, ਬੜਾ ਪਿਆਰਾ ਜਿਹਾ ਫੇਸ ਆ, ਛੋਟੇ ਛੋਟੇ ਜਿਹੇ ਕੰਨ ਆ।
ਹਾਂ ਵੇਖੋ ਬੂਥੀ ਵੱਛੀ ਦੀ।
ਲੈ ਜਾਓ। ਤੇ ਬਾਕੀ ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਆ।
ਹਰਪ੍ਰੀਤ ਜੀ ਵੇਖੋ, ਦੋਵੇਂ ਇੱਕੋ ਲਿਆਂਦੀਆਂ ਸੀ ਫਾਰਮ ਚੋਂ।
ਇੱਕੋ ਵੈਰਾਈਟੀ ਦੋਵੇਂ ਹੀ।
ਹਾਂ ਜੋੜਾ ਹੀ ਆ।
ਉਹ ਸੇਮ ਉਹ ਵੀ ਇਹੋ ਜਿਹੀ ਆ ਤੇ ਉਹ ਵੀ ਇਹੋ ਜਿਹੀ ਆ।
ਮਾਲ ਚੰਗਾ ਲਿਆਉਣਾ, ਮਾੜਾ ਤਾਂ ਲਿਆਉਣਾ ਨਹੀਂ ਹਰਪ੍ਰੀਤ।
ਠੀਕ ਆ ਜੀ।
ਹੀਰੇ ਲਿਆਉਣੇ ਹੀਰੇ, ਵਾਕਈ ਕਮਾਲ ਦੇ ਹੀਰੇ ਹੋਣਗੇ।
ਠੀਕ ਆ।
ਵੱਛੀ ਵੇਖੋ, ਇਹ ਵੱਛੀ ਤੇ ਬਣੂਗੀ ਥੱਲੇ ਉਹਦਾ ਜਵਾਈਆਂ ਜਾਣ ਕੇ। ਥਣ ਵੇਖੋ, ਵਿਖਾਓ।
ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਰਪ੍ਰੀਤ ਜੀ, ਇਹਨੂੰ ਦੁੱਧ ਦੇਣਾ ਹੁੰਦਾ ਬਰੀਡ ਨੇ।
ਹਾਂਜੀ।
ਵੱਛੀ ਆਪਣੇ ਪੀਕ ਲੈਵਲ ਤੇ ਅਠਾਰਾਂ ਤੋਂ ਵੀਹ ਲੀਟਰ ਦੋਂਦੀ ਚੱਲੂਗੀ ਆ ਬੜੇ ਅਰਮਾਨ ਦੇ ਨਾਲ।
ਅੱਛਾ, ਦੋਂਦੀ। ਠੀਕ ਆ।
ਤੇ ਬੱਚਾ ਮਗਰ ਬੜਾ ਚੰਗਾ, ਆਪ ਬੜੇ ਚੰਗੇ ਸੀਮਨ ਦੀ ਆ।
ਠੀਕ ਆ ਜੀ।
ਹਾਂਜੀ,
ਇੱਕ ਵਾਰੀ ਵੱਛੀ ਤੁਹਾਨੂੰ ਫੇਰ ਦਿਖਾਈ ਆਹ ਵੱਛੀ ਇੱਕ ਵਾਰੀ ਦੇਖ ਸਕਦੇ ਜੀ। ਬੜੇ ਚੰਗੇ ਟੀਕੇ ਦੀ ਵੱਛੀ ਆਈ ਆ ਮਗਰ। ਤੇ ਗਾੜੀ ਕੋਈ ਵੱਛੀ ਵੀ ਤਿਆਰ ਕਰਨ ਵਾਲਾ ਖੜੇ, ਜਿਹਨੇ ਵੱਛੀ ਵੀ ਸਾਂਭਣੀ ਆ, ਉਹੀ ਕੋਈ ਵੀਰ ਗਾਂ ਖੜੇ ਆ।
ਬਹੁਤ ਬੜੀ ਬਰੀਡ 'ਚ ਆ ਹਰਪ੍ਰੀਤ ਜੀ, ਇੱਕ ਤੋਂ ਇੱਕ ਪਰਸੈਂਟ ਆ ਵੇਖੋ ਵੱਛੀ।
ਹਾਂਜੀ ਹਾਂਜੀ।
ਹਾਂ
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ, ਜਦੋਂ ਅਸੀਂ ਫਾਰਮ 'ਚ ਜਾਂਦੇ ਆ ਨਾ ਲੈਣ, ਤੇ ਜਿਹੜੇ ਫਾਰਮ ਵਾਲੇ ਹੁੰਦੇ ਆ ਉਹ ਮੁੱਲ ਆਪਣੇ ਹਿਸਾਬ ਨਾਲ ਕਰਦੇ ਆ, ਕਿਉਂਕਿ ਉਹਨਾਂ ਨੇ ਚੰਗਾ ਸੀਮਨ, ਚੰਗੀ ਦੇਖ ਰੇਖ ਕੀਤੀ ਹੁੰਦੀ ਆ।
ਹਾਂਜੀ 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 ਹਾਂਜੀ
ਤੇ ਇਹ ਤਿਆਰ ਹੁੰਦੀਆਂ ਰੁਪਈਏ ਦਾ ਲੱਖ ਲੱਖ ਖਾ ਜਾਂਦੀਆਂ, ਐਵੇਂ ਦੇ ਸੂਣ ਪੈਂਦੀਆਂ ਖੀਰੀਆਂ।
ਹਾਂਜੀ ਹਾਂਜੀ।
ਤੇ ਚਲੋ ਭੈਣ ਭਰਾ ਆ, ਅਸੀਂ ਭਾਅ ਨਾ ਮਿਲੀ ਸੀ ਤੇ ਗਾਂ ਭਾਅ ਨਾ ਦੇ ਦੇਣੀ। ਵੱਛੀ ਲੱਖ ਹੀ ਰੁਪਈਏ ਦੀ ਆ ਤੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ। ਪੈਂਹਠ ਹਜ਼ਾਰ ਦੀ।
ਹਾਂਜੀ,
ਕਰੀਏ ਕਮਾਨਤਾ ਨਾ ਹੋਰ।
ਕਰ ਦਾਂਗਾ। ਵੱਛੀ ਲੱਖ ਹੀ ਰੁਪਈਏ ਦੀ ਹਰਪ੍ਰੀਤ, ਇਹਦੀ ਬਰੀਡ ਵਿਕਣੀ ਆ, ਦੋ ਦੰਦ ਵਿਕਣੇ ਆ, ਪਲੂਣ ਵੱਛੀ ਆ, ਮਗਰ ਬੱਚਾ ਚੰਗੇ ਸੀਮਨ ਦਾ ਵਿਕਣਾ ਆ।
ਅੱਛਾ। ਹਾਂਜੀ ਹਾਂਜੀ ਹਾਂਜੀ।
ਵੱਛੀ ਦਾ ਮੁੱਲ ਲੱਖ ਰੁਪਈਆ ਹੀ ਆ, ਪਰ ਪੈਂਹਠ ਦੀ ਦੇ ਦਾਂਗੇ। ਜਦੋਂ ਕਹਤਾ ਹੋਰ ਮਾਣ ਕਰ ਦਾਂਗੇ।
ਕਿੰਨਾ ਕਰ ਦੋਗੇ?
ਸੱਠ ਹਜ਼ਾਰ ਦੀ ਜਾਨ ਦੋ ਪੂਰੇ ਦੀ ਦੇ ਦਾਂਗੇ, ਸੱਠ ਦੀ ਦੇ ਦਾਂਗੇ,
ਅੱਛਾ, ਪੂਰੇ ਸੱਠ ਦੀ। ਦੋ ਹਜ਼ਾਰ ਛੋਟ ਹੋਰ ਕਰ ਦਈਏ, ਅਠਵੰਜਾ ਦੀ ਜਾਣ ਦੋ।
ਦੋ ਘੱਟ ਸੱਠ ਦੀ ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਅਠਵੰਜਾ ਹਜ਼ਾਰ ਦੀ ਹੈ ਨਾ, ਦੋ ਘੱਟ ਸੱਠ ਦੀ ਜਿਹੜੀ ਦੇ ਦੇਣੀ ਆ।
ਉਹ ਜਾਂਦੀ
ਬਾਕੀ ਬਿਲਕੁਲ ਫਿਕਸ ਆਰਡਰ ਦੀ ਆ ਜਿਹੜੀ, ਤੇ ਕੋਈ ਭਲਾ ਵੀ ਨਹੀਂ ਆ ਕਿਤੇ ਉੱਨੀ ਇੱਕੀ, ਨੋਰਮਲ ਜਿਹੀਆਂ ਮਾਮੂਲੀ ਜੀਆਂ ਵਾ ਬਸ। ਤੇ ਬਾਕੀ ਰੰਗ ਰੂਪ ਦੀ ਬੜੀ ਸਫਾਈ ਚ ਆ। ਤੇ ਆ ਵੀ ਪਹਿਲਾ ਸੂਆ ਤੇ ਇਹ ਚਾਰ ਦੰਦ ਆ।
ਹਰਪ੍ਰੀਤ, ਦੋਵੇਂ ਭੈਣਾਂ ਹੀ ਤੇ ਚਾਚੇ ਤਾਏ ਦੀਆਂ ਧੀਆਂ ਦੋਵੇਂ।
ਅੱਛਾ। ਅੱਛਾ।
ਹਾਂਜੀ, ਇੱਕੋ ਫਾਰਮ 'ਚ ਜੋ ਲਈਆਂ ਹੋਈਆਂ।
ਠੀਕ ਆ।
ਹਾਂ ਆਹ ਸ਼ਰੀਕੇ ਦੇ ਚਾਚੇ ਪੁੱਤ, ਚਾਚੇ ਤਾਏ ਦੀਆਂ ਧੀਆਂ ਦੋਵੇਂ।
ਸ਼ਰੀਕੇ ਚੋਂ ਆ ਗਏ। ਠੀਕ ਆ। ਠੀਕ ਆ।
ਆਹ ਦੋਵੇਂ ਵੱਡੀਆਂ ਗਾਵਾਂ, ਤੀਹ ਤੀਹ ਪੈਂਤੀ ਪੈਂਤੀ ਮਹੀਨੇ ਦੀ ਮਾਵਾਂ ਥੱਲੇ ਦੁੱਧ ਸੀ।
ਠੀਕ ਆ।
ਚੰਗੇ ਵਧੀਆ ਬਰੀਡ ਦੇ ਕੰਮ ਕਰਨ ਵਾਲੇ ਬੰਦੇ ਸੀ। ਵੇਖੋ ਇਹ ਤਾਂ ਉਹ ਗੱਲ ਲੂਈਆਂ ਉੱਠਣ ਡੀਆਂ ਤੇ
ਤੇ ਆ ਕਿੰਨਾ ਕੁ ਦੁੱਧ ਭਰੀ ਜਾਊਗੀ?
ਵੀਹੋਂ ਪਲੱਸ ਹੀ ਚੱਲਣੀ ਏ ਵੱਛੀ।
ਅੱਛਾ।
ਹਾਂ, ਵੀਹ ਦੇ ਇਹਨਾਂ ਨੇ ਦੇਣਾ ਹੀ ਦੇਣਾ, ਕਿਉਂਕਿ ਦੁੱਧ ਬਰੀਡ ਨੇ ਦੇਣਾ। ਮੈਂ ਤਾਂ ਗੱਲ ਕਰਨਾ ਨਾਲੇ ਹਰਪ੍ਰੀਤ ਅੱਖਾਂ ਵਾਲਿਆਂ ਵੇਖਣੀ ਬਰੀਡ, ਬੱਚਾ ਵੇਖਣਾ ਤਾਂ ਖੁਰਲੀ ਦੇ ਬੱਧਾ ਸੋਹਣਾ ਲੱਗਦਾ ਕਿ ਨਹੀਂ ਲੱਗਦਾ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ।
ਹਾਂ,
ਇਹ ਜਰਾ ਕੁ ਉਹਦੇ ਨਾਲ ਸਰੀਰੋਂ ਭਾਰੀ ਆ ਉਤਰਾ ਥੋੜਾ ਕੁ। ਦੰਦ ਇਹਦੇ ਵੀ ਦਿਖਾ ਦਈਏ।
ਇਹ ਚਾਰ ਦੰਦ ਜੋ ਹਰਪ੍ਰੀਤ ਜੀ, ਆਹ ਵੇਖੋ, ਕਿਤੇ ਦੋਂਦੀਆਂ ਖੀਰੀਆਂ ਕਿਤੇ ਕਰਮਾਂ ਨਾਲ ਆਉਂਦੀਆਂ। ਆਹ ਵੇਖੋ, ਪਿਓਰ ਚਾਰ ਦੰਦ।
ਪਿਓਰ ਚਾਰ ਦੰਦ ਆ। ਠੀਕ ਹੈ ਜੀ। ਬਾਕੀ ਜਿੰਨੇ ਚਿਰ ਇਹਨਾਂ ਨੇ ਜਵਾਨ ਹੋਣਾ ਵਾ, ਪੂਰੀਆਂ ਤਗੜੀਆਂ ਵੈੜਾਂ ਬਣ ਜਾਣਾ ਵਾ।
ਗਾਂ ਵੀ ਚਾਰ ਚਾਰ ਸੂਏ ਚੋਣ ਵਾਲੀਆਂ ਵਾ, ਘਰੇ ਰੱਖਣ ਵਾਲੀਆਂ ਵਾ।
ਇਹ ਮੁੱਲਾਂ ਵਾਲਿਆਂ ਲੈ ਲਈਆਂ
ਇਹ ਆ ਵੀ ਜਿੰਨਾਂ ਨਵੀਆਂ ਵੈੜਾਂ ਘਰੇ ਰੱਖਣੀਆਂ ਵਾ, ਗਾਂ ਕੋਈ ਚਾਰ ਪੰਜ ਸੂਏ ਚੋਣੇ ਆ, ਉਹਨਾਂ ਲਈ ਆ ਇਹ।
ਹਰਪ੍ਰੀਤ ਜੀ, ਚਾਰ ਸੂਬੇ ਚੌਂਕੇ ਵੀ ਵੱਛੀਆਂ ਦੋ ਦੋ ਲੱਖ ਦੀਆਂ ਹੋ ਜਾਣੀਆਂ ਆ, ਤੇ ਜਿੰਨੇ ਇਹਨਾਂ ਨੇ ਬੱਚੇ ਦੇ ਦੇਣੇ ਆ, ਇਹ ਤਾਂ ਉਹੀ ਗੱਲ ਆ, ਜਾਗ ਲਾਉਣ ਵਾਲੀ ਗੱਲ ਆ।
ਅੱਜ ਠੀਕ ਆ, ਠੀਕ ਆ।
ਹਾਂਜੀ,
ਬਾਕੀ ਰੰਗ ਰੂਪ ਦੀ ਇਹ ਵੀ ਸਫਾਈ ਹੈ ਪੂਰੀ, ਤੇ ਥਣ ਇਹਦੇ ਵੀ ਚੰਗੇ ਗੈਪ ਤੇ ਆ, ਦੂਰ ਦੂਰ ਜਿਹੜਾ ਥਣ ਆ।
ਮੈਂ ਕਿਹਾ ਹਰਪ੍ਰੀਤ ਜੀ ਬਹੁਤ ਹੀ ਚੰਗਾ ਥਣ, ਵਧੀਆ ਹੱਥ ਦੀ ਚਵਾਈ ਵਾਲਾ।
ਹਾਂਜੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ, ਮੈਂ ਫੇਰ ਕਹਿੰਦਾ ਤਾਂ ਵੱਛੀਆਂ ਤਿਆਰ ਕਰੀਏ ਨਾ ਤਾਂ ਖੀਰੀ ਦੋਂਦੀ ਵੱਛੀ ਸੋਹਣੀ, ਲੱਖ ਰੁਪਈਆ ਖਰਚਾ ਆ ਜਾਂਦਾ ਆ।
ਹਾਂਜੀ ਹਾਂਜੀ
ਮੁੱਲ ਕਰਨ ਨੂੰ ਵੱਛੀ ਲੱਖ ਲੱਖ ਹੀ ਰੁਪਈਏ ਦੀ ਆ।
ਹਾਂਜੀ।
ਇਹ ਵੀ ਹੁਣ ਰੱਬ ਜਾਣ ਤੇ ਦੇ ਦਾਂਗੇ ਪੂਰੇ ਸੱਠ ਹਜ਼ਾਰ ਦੀ।
ਸੱਠ ਦੀ ਘਰ ਦੀ ਆ, ਥੋੜਾ ਕਮਾਉਣ ਵਾਲੇ।
ਹਾਂ, ਇਹ ਵੀ ਓਨੇ ਦੀ ਦੇ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਜਾਂ ਜਿਹੜਾ ਲੈ ਗਿਆ ਲੈ ਗਿਆ, ਜੇ ਇੱਕੋ ਘਰੋਂ ਆਈਆਂ ਤੇ ਇੱਕੋ ਮੁੱਲ ਦੀਆਂ ਦੇ ਦਾਂਗੇ।
ਇਹ ਪਚਵੰਜਾ ਹਜ਼ਾਰ ਦੀ ਦੇ ਦਈਏ। ਜਾਂਦੀ ਇਹ ਗੱਭਣ ਆ, ਸੂਈ ਆ, ਇਹ ਪਚਵੰਜਾ ਦੀ ਦੇ ਦਈਏ।
ਤੁਸਾਂ ਕਹਿਤਾ ਤਾਂ ਦੇ ਦਿੰਨੇ ਆ ਹਰਪ੍ਰੀਤ ਜੀ, ਜਿਵੇਂ ਤੁਸੀਂ ਆਖੋਗੇ।
ਠੀਕ ਆ।
ਇਹ ਪਚਵੰਜਾ ਦੀ ਦੇ ਦਾਂਗਾ, ਦੋ ਘੱਟ ਸੱਠ ਦੀ ਦੇ ਦਾਂਗਾ।
ਉਹ ਅਠਵੰਜਾ ਦੀ ਤੇ ਆਹ ਪਚਵੰਜਾ ਦੀ। ਤੇ ਬਾਕੀ ਕੋਈ ਪਾਸ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ, ਤਸੱਲੀ ਕਰਕੇ ਲੈ।
ਤਸੱਲੀ ਆਪਣੀ ਗਰੰਟੀ ਪੂਰੀ ਲੈ ਕੇ ਜਾਵੇ ਇਥੋਂ ਦੇ।
ਹਾਂਜੀ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਇੱਥੇ ਆਓ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।